ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਇਸ YouTube channel ਤੇ। ਹਾਂਜੀ ਦੋਸਤੋ, ਕਬੱਡੀ ਜਗਤ ਲਈ ਇੱਕ ਬਹੁਤ ਹੀ ਮਾੜੀ ਖਬਰ ਸਾਹਮਣੇ ਆਈ ਹੈ। ਹਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਰਾਤ ਨੱਥੂ ਚੱਕ ਵਿਖੇ ਕਬੱਡੀ ਦਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਸੀ ਤੇ ਦੋਸਤ ਦੋਸਤੋ ਜਿਸ ਵਿੱਚ ਖੇਡਦੇ ਸਮੇਂ ਗੁਰਵਿੰਦਰ ਸੀਚੇਵਾਲ ਦੀ ਲੱਤ ਉੱਤੇ ਸੱਟ ਵੱਜ ਗਈ ਤੇ ਦੋਸਤੋ ਸੱਟ ਵੀ ਐਸੀ ਵੱਜੀ ਕਿ ਖਿਡਾਰੀ ਦੀ ਲੱਤ ਟੁੱਟ ਗਈ। ਹਾਂਜੀ ਦੋਸਤੋ, ਤਾਂ ਦੁਆਵਾਂ ਕਰੋ ਕਿ ਪਰਮਾਤਮਾ ਵੀਰ ਤੇ ਮਿਹਰ ਕਰੇ ਤੇ ਦੋਸਤੋ ਬੇਨਤੀ ਹੈ ਕਿ ਖਿਡਾਰੀ ਦੀ ਖਿਡਾਰੀ ਵੀਰ ਦੀ ਮਦਦ ਜ਼ਰੂਰ ਕੀਤੀ ਜਾਵੇ। ਹਾਂਜੀ ਦੋਸਤੋ, ਬੇਸ਼ੱਕ ਰਾਤ ਕਮੇਟੀ ਨੇ ਵੀ ਵੱਡਾ ਯੋਗਦਾਨ ਕੀਤਾ ਤੇ ਦੋਸਤੋ ਕਮੈਂਟੇਟਰ ਨੇ ਵੀ ਬੋਲ ਕੇ ਲੋਕਾਂ ਤੋਂ ਪੈਸੇ ਪੈਸਿਆਂ ਦੀ ਮਦਦ ਲਈ ਮਦਦ ਮੰਗੀ ਤੇ ਦੋਸਤੋ ਖਿਡਾਰੀ ਉੱਥੇ ਉੱਥੇ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ ਤੇ ਨਾਲ ਹੀ ਟੂਰਨਾਮੈਂਟ ਕਮੇਟੀ ਨੇ ਵੀ ਵੱਡੀ ਮਦਦ ਕੀਤੀ। ਹਾਂਜੀ ਦੋਸਤੋ, ਅਸੀਂ ਵੀ ਇਸ ਵੀਡੀਓ ਵਿੱਚ ਉਸ ਖਿਡਾਰੀ ਦਾ ਨੰਬਰ ਸ਼ੇਅਰ ਕਰ ਰਹੇ ਹਾਂ ਤੇ ਤੁਸੀਂ ਦੋਸਤੋ ਖਿਡਾਰੀ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂਕਿ ਦੋਸਤੋ ਇੱਕ ਸੱਟ ਹੀ ਹੈ ਜੋ ਖਿਡਾਰੀ ਨੂੰ ਬਹੁਤ ਪਿੱਛੇ ਲੈ ਜਾਂਦੀ ਹੈ ਤੇ ਦੋਸਤੋ ਕੋਈ ਵੀ ਕਬੱਡੀ ਖਿਡਾਰੀ ਤਕੜੇ ਘਰੋਂ ਨਹੀਂ ਹੁੰਦਾ ਤੇ ਦੋਸਤੋ ਕਬੱਡੀ ਵਾਲਿਆਂ ਦਾ ਘਰ ਕਬੱਡੀ ਤੋਂ ਹੀ ਚੱਲਦਾ ਹੈ ਤੇ ਦੋਸਤੋ ਇਹਨਾਂ ਚਾਹੁਣ ਵਾਲੇ ਲੋਕਾਂ ਦੇ ਆਸਰੇ ਹੀ ਉਹ ਗਰਾਊਂਡਾਂ ਵਿੱਚ ਖੇਡਦੇ ਨੇ। ਤਾਂ ਦੋਸਤੋ ਫੇਰ ਤੋਂ ਫੇਰ ਤੋਂ ਬੇਨਤੀ ਹੈ ਕਿ ਵੀਰ ਦੀ ਮਦਦ ਜ਼ਰੂਰ ਕੀਤੀ ਜਾਵੇ। ਹਾਂਜੀ ਦੋਸਤੋ, ਕਬੱਡੀ ਜਗਤ ਲਈ ਬਹੁਤ ਹੀ ਮਾੜੀ ਖਬਰ ਹੈ ਕਿ ਆਏ ਦਿਨ ਸੱਟਾਂ ਫੇਟਾਂ ਲੱਗ ਰਹੀਆਂ ਨੇ। ਤਾਂ ਦੋਸਤੋ ਦੁਆਵਾਂ ਕਰੋ ਕਿ ਪਰਮਾਤਮਾ ਕਬੱਡੀ ਵਾਲਿਆਂ 'ਤੇ ਮਿਹਰ ਰੱਖੇ ਤੇ ਫੇਰ ਤੋਂ ਬੇਨਤੀ ਹੈ ਕਿ ਵੀਰ ਦੀ ਮਦਦ ਜਿੰਨੀ ਹੋ ਸਕੇ ਜ਼ਰੂਰ ਕੀਤੀ ਜਾ ਸਕੇ। ਧੰਨਵਾਦ।
ਸਾਰੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਆਪਣਾ ਜੋ ਵੀ ਪਾਰਟੀਸਪੇਟ ਅੱਜ ਆਪਣਾ ਪ੍ਰਾਈਜ਼ ਸੀਗਾ, ਹਮਲਾ ਮਾਰੋ ਵੀ ਆਪਾਂ ਉਸ ਪਲੇਅਰ ਦੀ ਮਦਦ ਲਈ ਦਿੱਤਾ ਜਾਵੇ ਤਾਂ ਬਹੁਤ ਵਧੀਆ ਗੱਲ ਹੈ। ਅਸੀਂ ਵੀ ਜਿਹੜਾ ਉਹ ਵੀਰ ਨਾਲ ਖੜੇ ਆ, ਜੋ ਜੋ ਸਾਨੂੰ ਮਿਲਣਾ ਸੀ ਸਾਰਾ, ਲਾਲੀ ਬਾਈ ਸਾਡਾ ਵੀ ਜੋ ਸੀਗਾ ਉਹ ਸਾਰਾ ਉਹ ਪਲੇਅਰ ਨੂੰ ਦੇ ਦਿਓ ਪਲੀਜ਼, ਮੇਰੀ ਬੇਨਤੀ ਹੈ। ਹੋ ਸਕਦਾ ਅਸੀਂ ਕੋਲੋਂ ਵੀ ਥੋੜੇ ਥੋੜੇ ਹੋਰ ਇਕੱਠੇ ਕਰਕੇ ਉਹਨੂੰ ਦਈਏ। ਇਹ ਮੇਰੀ ਬੇਨਤੀ ਹੈ ਲਾਲੀ ਬਾਈ ਨੂੰ ਵੀ ਉਹ ਪਲੇਅਰ ਦੇ ਸੱਟ ਲੱਗੀ ਹੈ, ਜਿਹੜੇ ਸਾਡੇ ਪੈਸੇ ਹੈ ਉਹ ਵੀ ਉਸ ਖਿਡਾਰੀ ਦੀ ਮਦਦ ਲਈ ਦਿੱਤੇ ਜਾਣ ਤੇ ਬਹੁਤ ਧੰਨਵਾਦ।